ਅਸਲਾਮੁਅਲੈਕੁਮ ਨੀਤ ਕਰਨੀਆਂ ਤੁਸੀਂ ਸਾਰੇ ਸਤਿਅਤ ਨਾਲ ਹੋ ਗਏ ਵਿਕਰਮ ਮਜੀਠੀਆ ਮਜੀਠੀਆ ਪਰਿਵਾਰ ਜਿਹੜਾ ਕਿ ਆ ਦੂਸਰਿਆਂ ਦੇ ਉੱਤੇ ਟਿੱਪਣੀਆਂ ਕਰਦਾ ਸੀਗਾ ਦੂਸਰਿਆਂ ਆ ਦੇ ਉੱਤੇ ਸਤੰਜੀਆਂ ਗੱਲਾਂ ਕਰਦਾ ਸੀਗਾ ਅੱਜ ਆਪ ਵਿਵਾਦਾਂ ਦੇ ਵਿੱਚ ਘਿਰ ਗਿਆ ਆ ਅਖਰ ਇਹ ਕੀ ਕਾਰਨ ਹੈਗਾ ਹੈ ਕੀ ਵਜੂਹات ਹੈ ਇਹ ਅਸੀਂ ਅੱਜ ਦੇ ਵਿੜੇ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਵੇਖ ਲਈਏ ਫਿਰ ਕਾਹਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰਾਂ ਜਿਵੇਂ ਕਿ ਮਜੀਠੀਆ ਪਰਿਵਾਰ ਜਿਹੜੀ ਬਾਦਲ ਪਰਿਵਾਰ ਨੂੰ ਭਾジナ ਪੈ ਚੁੱਕੀਆਂ ਨੇ ਅਕਸਰ ਤੁਸੀਂ ਦੇਖਿਆ ਵੀ ਜਿਹੜਾ ਮਜੀਠੇ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਆ ਜ਼ਹਿਰੀਲੀ ਸ਼ਰਾਬ ਦੇ ਨਾਲ ਔਰ ਦੂਜੇ ਪਾਸੇ ਭਗਵੰਤ ਮਾਨ ਦੇ ਉੱਤੇ ਸਵਾਲ ਚੱਕਣ ਵਾਲੇ ਵਿਕਰਮ ਸਿੰਘ ਮਜੀਠੀਆ ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਭਗਵੰਤ ਮਾਨ ਨੇ ਉਹਨਾਂ ਨੇ ਸ਼ਰਾਬੀ ਕਿਹਾ ਐਨਟਾਂ ਵਾਲੀਆਂ ਜੀ ਕਾਲੀਆਂ ਗੋਰੇ ਗੋਰੇ ਮੁਖਰੇ ਤੇ ਕਾਲਾ ਚਸ਼ਮਾ ਸੋਹਣਾ ਲੱਗਦਾ ਬਹੁਤ ਸਾਰੀਆਂ ਗੱਲਾਂ ਇਹੋ ਜੀਆਂ ਕਈਆਂ ਮਜੂਥੀਏ ਨੇ ਪਰ ਜਦੋਂ ਕਹਿੰਦੇ ਹੁੰਦੇ ਆਪ ਦੀ ਵਾਰੀ ਆਉਂਦੀ ਆ ਤਾਂ ਫਿਰ ਭਾਜੜਾ ਪੈ ਜਾਂਦੀਆਂ ਨੇ ਹੁਣ ਪੂਰੇ ਬਾਦਲ ਪਰਿਵਾਰ ਨੂੰ ਬਹੁਤ ਜ਼ਿਆਦੇ ਭਾਜੜਾ ਪਈਆਂ ਪਹਿਲਾਂ ਇੱਕ ਦਿਨ ਮਜੂਥੀਆਂ ਦਾ ਬਿਆਨ ਆਉਂਦਾ ਮਜੂਥੀਆਂ ਕਹਿੰਦਾ ਸਰਕਾਰ ਹੁਣ 10-10 ਲੱਖ ਰੁਪਈਆ ਦੇ ਰਹੀ ਹੈ ਇਹਨਾਂ ਨੂੰ ਇਹ ਸਰਕਾਰ ਤੇ ਸਵਾਲ ਉੱਠਦੇ ਆ ਇਹ ਮਜੂਥੀਆਂ ਦੇ ਬੋਲ ਸੀ ਰਾਜ ਤੁਹਾਨੂੰ ਮਜੀਠੀਆ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਉਥੋਂ ਦੇ ਇੱਕ ਲੀਡਰ ਨੇ ਉਹਨਾਂ ਦੀ ਘਰਵਾਲੀ ਵੀ ਐਮਐਲਏ ਆ ਔਰ ਬਹੁਤ ਸਾਰਾ ਯਾਨੀ ਉੱਥੇ ਉਹਨਾਂ ਦਾ ਸ਼ੱਪਾ ਸੀ ਪਰ ਉੱਥੇ ਹੀ ਇੱਕ ਘਟਨਾ ਵਾਪਰ ਜਾਂਦੀ ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਜਾਂਦੀ ਹੈ ਪਰ ਮਜੀਠੀਆ ਦੇ ਵਿੱਚ ਜਿਹੜੀ ਘਟਨਾ ਵਾਪਰੀ ਉਹ ਕਿਵੇਂ ਬਾਦਰਾ ਉੱਤੇ ਦੋਸ਼ ਲਗਦੇ ਆ ਔਰ ਸੁਖਵੀਰ ਸਿੰਘ ਬਾਦਲ ਜਿਹੜੇ ਕੋਦੇ ਸਕੇ ਯਾਨੀ ਜੀਜੇ ਨੇ ਮਜੀਠੀਆ ਦੇ ਔਰ ਉਸ ਤੋਂ ਬਾਅਦ ਹੁਣ ਜਿਹੜੀ ਕਹਾਣੀ ਸ਼ੁਰੂ ਹੁੰਦੀ ਆ ਆਉ ਤੁਹਾਨੂੰ ਵੀਡੀਓ ਦੇ ਵਿੱਚ ਸੁਣਾਉਂਗਾ ਕਿ ਭਗਵੰਤ ਮਾਨ ਦਾ ਕੀ ਕਹਿਣਾ ਉਸ ਤੋਂ ਬਾਅਦ ਅਗਲੇ ਵਿਚਾਰ ਸਾਂਝੇ ਕਰੂਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਸੁਣੋ ਨਾਲ ਹੁਣ ਤੱਕ ਜੋ ਸਾਡੇ ਕੋਲੇ ਤੁਹਾਡੇ 17 ਤਕਰੀਬ ਪਹਿਲ ਹੁੰਦੀਆਂ ਹਨ ਉਹ ਆਹ ਮੋਤਾਂ ਉਹ ਆਹ ਜਿਹੜੇ ਪਿੰਡ ਚੋਂ ਪਗੁਰੂ ਘਰ ਚ ਖੜੇ ਆ ਇਸ ਪਿੰਡ ਦੀਆਂ ਘਟੂ ਘਟ ਇਸੇ ਪਿੰਡ ਦੀਆਂ ਪੰਜ ਤੋਂ 6 ਮੋਤਾਂ ਇਸੇ ਪਿੰਡ ਦੀਆਂ ਨੇ ਪੰਘਾੜੀ ਦੀਆਂ ਆਹ ਹਰੀਏ ਵਾਲਦਿਆਂ ਨੇ ਤਲਵੰਡੀ ਪਿਆ ਸੋ ਇੱਕ ਮਤਲਬ ਕਤਲ ਹੀ ਨਹੀਂ ਅਸਲ 'ਚ ਮੌਤਾ ਨਹੀਂ ਕਿ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਆ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ ਚੇਨ ਦਾ ਪਤਾ ਲੱਗ ਹੀ ਜਾਂਦਾ ਹੈ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ ਦਿੱਲੀ ਤੱਕ ਵੀ ਤਾਰ ਜੁੜੇ ਨੇ ਦੀ ਵੀ ਵੀ ਸਾਡੀ ਟੀਮ ਗਈ ہوئی ਹੈ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ ਭਾਵੇਂ ਕੋਈ ਪਾਵਰਫੁਲ ਹੋਵੇ ਪਾ ਪਾਵਰਫੁਲ ਰਿਆ ਹੋਵੇ ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਟ ਐਵਰ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ੱੱੱਲੇ ਕੱਲੇ ਕਮਾਊਂ ਸੀ ਲਗਭਗ ਛੋਟੇ ਛੋਟੇ ਬੱਚੇ ਉਹਨਾਂ ਨੇ ਕਿਸੇ ਦੀ ਮਾਂ ਕਿਸੇ ਦੀ ਦਾਦੀ ਉਹ ਲੋਕ ਬੜੇ ਕਨੇ ਕਿਸੇ ਦੀ ਭੈਣ ਉਹਨਾਂ ਦੇ ਇੱਥੋਂ ਜਿਹੜੇ ਉਹ ਦੇਖੇ ਨਹੀਂ ਜਾ ਰਹੇ ਯਾਨੀ ਕੋਲ ਮਿਲਾ ਕੇ ਜਿਹੜੀ ਇਹ ਤੁਹਾਨੂੰ ਮੈਂ ਵੀਡੀਓ ਸੁਣਾਈ ਆ ਇਹਦੇ ਵਿੱਚ ਭਗਵੰਤ ਮਾਨ ਬਣੀਓ ਤਾਂ ਇਹੀ ਆ ਕਿ ਸਾਡਾ ਕਸੂਰ ਤਾਂ ਨਹੀਂ ਹੈਗਾ ਇਹ ਕਸੂਰ ਉਹਨਾਂ ਲੋਕਾਂ ਦਾ ਜਿਹੜੇ ਆਪਣੇ ਆਪ ਨੂੰ ਬਹੁਤ ਪੁਰਾਣੇ ਲੀਡਰ ਕਹਾਉਂਦੇ ਆ ਯਾਨੀ ਬਾਦਲ ਕੇ ਬਾਗਰ ਖਾ ਲਾਣਾ 25 ਸਾਲ ਜਾਨੀ ਰਾਜ ਕਰ ਚੁੱਕਿਆ ਪੰਜਾਬ ਦੇ ਅੰਦਰ ਮਜੀਠੀਏ ਦੇ ਵਿੱਚ ਇੱਕ ਮਜੀਠੇ ਦੇ ਵਿੱਚ ਇੱਕ ਜਿਹੜੀ ਬਹੁਤ ਵੱਡੀ ਘਟਨਾ ਵਾਪਰ ਜਾਂਦੀ ਹੈ ਜਿੱਥੇ ਕਿ ਮਜੀਠੀਏ ਦਾ ਇਲਾਕਾ ਤਾਂ ਮਜੀਠੀਏ ਨੇ ਦਾਅਵਾ ਕੀਤਾ ਸੀ ਪਿਛਲੇ 2 ਦਿਨਾਂ ਦੇ ਅੰਦਰ ਕਿ ਭਾਈ ਭਗਵੰਤ ਮਾਨ ਸਰਕਾਰ ਦਾ ਕਸੂਰ ਹੈ ਤੁਸੀਂ ਇਹ ਵੇਖੋ ਇੱਕ ਪਾਸੇ ਕਹਿੰਦੇ ਅਸੀਂ ਤਾਂ ਕਾਮ ਦੇ ਬਹੁਤ ਸਾਰੇ ਰਖਵਾਲੇ ਆ ਪੰਜਾਬ ਅਸੀਂ ਚਲਾਇਆ ਤੇ ਅਸੀਂ ਹੁਣ ਫੇਰ ਚਲਾਵਾਂਗੇ ਤਾਂ ਦੂਸਰੇ ਪਾਸੇ ਭਗਵੰਤ ਮਾਨ ਨੂੰ ਕੁਐਸਚਨ ਵਾਲਾ ਮਜੀਠੀਆ ਖੋਦ ਵੀ ਫਸ ਗਿਆ ਔਰ ਦੂਜੇ ਪਾਸੇ ਦਾ ਜੀਜਾ ਜਿਹੜਾ ਕਿ ਸੁਖਵੀਰ ਸਿੰਘ ਬਾਦਲ ਉਹ ਵੀ ਫਸ ਗਿਆ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਚਿਰਮ ਦੇ ਯਾਨੀ ਕਿ ਇਹਨਾਂ ਦੇ ਧੱਬੇ ਲੱਗ ਚੁੱਕੇ ਨੇ ਜਿਹੜੇ ਇਰਾਕੇ ਦੇ ਵਿੱਚ ਇਹ ਘੜਨਾ ਵਾਪਰਦੀ ਹੈ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਨਾਲ ਲੋਕ ਮਰ ਜਾਂਦੇ ਨੇ ਤਾਂ ਕੀ ਇਹਨਾਂ ਦਾ ਹੱਕ ਨਹੀਂ ਬਣਦਾ ਸੀ ਕਿ ਅਸੀਂ ਇਹਨਾਂ ਦੇ ਇਥੋਂ ਦੇ ਲੀਡਰ ਆ ਤੇ ਜਿਹੜੇ ਉੱਥੇ ਸਪਲਾਇਰ ਨੇ ਜਾਂ ਨਸ਼ਾ ਤਸਕਰ ਨੇ ਉਹਨਾਂ ਦੇ ਉੱਤੇ ਲਗਾਮ ਪਾਉਣੀ ਇਹਨਾਂ ਦਾ ਕੰਮ ਨਹੀਂ ਹੈਗਾ ਫਿਰ ਵੋਟਾਂ ਦਾ ਜਦੋਂ ਸਮਾ ਆਉਂਦਾ ਤਾਂ ਉਹ ਲੋਕਾਂ ਦੇ ਅੱਗੇ ਝੋਲੀ ਫੇਰਾਉਂਦੇ ਨੇ ਹੱਥ ਧਰਦੇ ਨੇ ਤਾਂ ਉਹੀ ਮਜੀਠੀਆ ਅੱਜ ਆਪਦੇ ਬਹਿਮਾਂ ਤੋਂ ਵੀ ਭੱਜ ਰਿਹਾ ਤੇ ਬਹੁਤ ਸਾਰਾ ਯਾਨੀ ਉਲਟ ਫੁਲਟ ਬਿਆਨ ਦੇ ਰਿਹਾ ਸਰਕਾਰ ਦੇ ਖਿਲਾਫ ਦੇਖੋ ਕੱਲੀ ਸਰਕਾਰ ਜ਼ਿੰਮੇਵਾਰ ਨਹੀਂ ਹੁੰਦੀ ਇੱਥੇ ਸਾਡਾ ਪ੍ਰਸ਼ਾਸਨ ਇੱਥੇ ਸਾਡੇ ਲੋਕ ਤੇ ਇੱਥੇ ਸਾਡੇ ਉਹ ਲੋਕ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਲੀਡਰ ਘਮਾਉਂਦੇ ਨੇ ਤੇ ਉਹਨਾਂ ਦੇ ਹੀ ਇਲਾਕੇ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰ ਜਾਂਦੀ ਆ ਤਾਂ ਫੇਰ ਕਹਿੰਦਾ ਪਗਬੰਤਮਾਨ ਇਹਨਾਂ ਨੂੰ 10-10 ਲੱਖ ਰੁਪਇਆ ਦੇਣ ਆ ਰਹੇ ਆ ਜੀ ਪਰ ਆ ਤੁਸੀਂ ਇਹ ਦੱਸੋ ਜੇਕਰ ਕਿਤੇ ਘਟਨਾ ਵਾਪਰ ਗਈ ਹੈ ਮੰਨ ਲੈਨੇ ਆ ਵੀ ਸਰਕਾਰ ਦਾ ਵੀ ਕੰਮ ਆ ਪ੍ਰਸ਼ਾਸਨ ਦਾ ਵੀ ਕੰਮ ਆ ਪਰ ਕਿਤੇ ਨਾ ਕਿਤੇ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਦਿਗਜ ਨੇਤਾ ਕਹਾਉਣ ਵਾਲੇ ਬਾਦਲ ਪਰਿਵਾਰ ਦੇ ਲੋਕ ਉਹੀ ਮਜੂਰੀਟੀ ਆ ਜਾਨੀ ਉਹਨਾਂ ਦਾ ਸਾਲਾ ਡਟ ਕੇ ਕਹਿ ਰਿਹਾ ਕਹਿੰਦਾ ਇਹ ਸਰਕਾਰ ਦਾ ਕਸੂਰ ਚਲੋ ਠੀਕ ਆ ਵੀ ਇੱਕ ਪਾਸੇ ਸਰਕਾਰ ਦਾ ਵੀ ਕਸੂਰ ਮੰਨ ਲੇਮੇ ਆ ਪਰ ਤੁਹਾਡਾ ਦਾਵਾ ਕਿੱਥੇ ਗਿਆ ਕਿ ਸਾਡੇ ਇਲਾਕੇ ਦੇ ਵਿੱਚ ਨਸ਼ਾ ਨਹੀਂ ਵਿਕਦਾ ਬੀਤੇ ਦਿਨ ਤੁਸੀਂ ਇੱਕ ਦਾਵਾ ਕੀਤਾ ਕਦੇ ਸਾਡੇ ਇਲਾਕੇ ਦੇ ਵਿੱਚ ਨਸ਼ਾ ਨਹੀਂ ਹੈਗਾ ਪਰ ਤੁਹਾਡੀ ਨਗਰੀ ਦੇ ਵਿੱਚ ਐਡੀਆਂ-ਐਡੀਆਂ ਮੌਤਾਂ ਹੋ ਚੁੱਕੀਆਂ ਨੇ ਹੋਰ ਵੀ ਅੰਕੜੇ ਕਹਿੰਦੇ ਵੱਧ ਸਕਦੇ ਨੇ ਪਰ ਮਜੀਠੀਆ ਹੁਣ ਜੇਲ੍ਹ ਜਾਣਾ ਚਾਹੀਦਾ ਮਜੀਠੀਆ ਨੂੰ ਮੈਂ ਕਹਿਣਾ ਕਿ ਸਰਕਾਰ ਮੌਜੂਦਾ ਭਗਵੰਤ ਮਾਨ ਦੀ ਅਪੀਲ ਆ ਸਾਡੇ ਪੰਜਾਬ ਵਾਸੀਆਂ ਬਣੀਓ ਸਾਰੇ ਲੋਕਾਂ ਬਣੀਓ ਕਿ ਭਾਈ ਜਿਹੜਾ ਬਿਕਰਮ ਸਿੰਘ ਮਜੀਠੀਆ ਇਹਨਾਂ ਦੇ ਇਲਾਕੇ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰੀ ਇੱਕ ਗਰੀਬ ਲੋਕ ਮਾਰੇ ਗਏ ਨੇ ਜਿਨ੍ਹਾਂ ਨੂੰ ਸ਼ਰਾਬ ਦੇ ਰੂਪ ਦੇ ਵਿੱਚ ਜ਼ਹਿਰ ਦਿੱਤਾ ਗਿਆ ਤਾਂ ਕੀ ਉੱਥੇ ਮਜੂਰੀਆਂ ਜ਼ਿੰਮੇਵਾਰ ਨਹੀਂ ਇਹਨਾਂ ਲੋਕਾਂ ਦਾ ਬਹੁਤ ਵੱਡਾ ਹੱਥ ਹੈ ਇਹਦੇ ਵਿੱਚ ਇਹੀ ਸਪਲਾਈ ਕਰਵਾਉਂਦੇ ਨੇ ਤਾਂ ਹਣ ਭਗਵਾਨ ਤਮਨ ਸਰਕਾਰ ਨੂੰ ਹਲੇ ਵੀ ਹਲੇ ਵੀ ਇੱਕ ਮੈਂ ਕਹਿੰਦਾ ਵੀ ਬੇਨਤੀ ਆ ਪੰਜਾਬ ਵਾਸੀਆਂ ਬਣੀਓ ਕਿ ਇਹਨਾਂ ਲੋਕਾਂ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਬਹੁਤ ਹੀ ਵੱਡੇ ਪੱਧਰ ਤੇ ਐਕਸ਼ਨ ਲੈਣ ਦੀ ਲੋੜ ਆ ਚਾਹੇ ਸੁਖਬੀਰ ਸਿੰਘ ਬਾਦਲ ਚਾਹੇ ਮਜੀਠੀਆ ਚਾਹੇ ਕੋਈ ਇਹਨਾਂ ਦਾ ਹੋਰ ਹੈ ਯਾਨੀ ਜਿਹੜੇ ਇਹ ਲੋਕ ਨੇ ਇੰਨਾ ਹੀ ਲੋਕਾਂ ਨੇ ਉਹ ਜਿਹੜਾ ਕਿ ਖੂ ਪੱਟਾ ਜਿਹੜਾ ਅੱਜ ਦੀ ਸਰਕਾਰ ਨੂੰ ਦੁਬਾਰੇ ਤੋਂ ਭਰਨਾ ਪੈ ਰਿਹਾ ਸਰਕਾਰ ਤਾਂ ਮੈਂ ਮੰਨਦਾ ਵੀ ਅੱਜ ਦੀ ਵੀ ਮਾੜੀ ਹੈ ਕਿਉਂਕਿ ਇਹ ਵੀ ਸਾਡੇ ਪੰਜਾਬ ਦੇ ਕੰਮ ਨਹੀਂ ਆਈ ਔਰ ਨਾ ਹੀ ਸਾਡੇ ਸਿੱਖਾਂ ਦੇ ਜਿਵੇਂ ਕਿ ਅਮਰਪਾਲ ਸਿੰਘ ਹੋ ਗਿਆ ਉਹਨਾਂ ਨੂੰ ਵੀ ਨਿਆਂ ਦੇ ਧੱਕੇ ਦੇ ਨਾਲ ਦਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਬੰਦ ਕੀਤਾ ਐਸੇ ਮੁੱਖ ਮੰਤਰੀ ਨੇ ਪਰ ਇੱਕ ਪਾਸੇ ਅਸੀਂ ਫਿਰ ਵੀ ਕਹਿੰਦੇ ਆ ਵੀ ਜਿਹੜੇ ਇਹ ਲੋਕ ਨੇ ਉਹਨਾਂ ਤੇ ਬਾਅਦ ਪਾਰੀ ਐਕਸ਼ਨ ਲੈਣ ਦੀ ਲੋੜ ਹੈ ਤੇ ਦੂਜੇ ਪਾਸੇ ਅਮਰਤਪਾਲ ਸਿੰਘ ਇਹਨੂੰ ਛੱਡਣ ਦੀ ਲੋੜ ਹੈ ਜਿਹੜਾ ਬੰਦਾ ਨਸ਼ਿਆਂ ਦੇ ਵਿਰੁੱਧ ਮਹੀਵ ਚਲਾਉਂਦਾ ਸੀ ਉਸ ਬੰਦੇ ਨੂੰ ਤੁਸੀਂ ਜਾਣ ਬੁੱਝ ਕੇ ਆਪਦੇ ਡਰ ਦੇ ਮਾਰੇ ਹੋਇਆ ਤੁਸੀਂ ਉਹਨੂੰ ਅੰਦਰ ਕੀਤਾ ਦਿਬਰੂਗੜ੍ਹ ਦੇ ਵਿੱਚ ਕਿ ਅਮਰਤਪਾਲ ਸਿੰਘ ਜੇਕਰ ਬਾਹਰ ਆਉਂਦਾ ਤੇ ਸਾਡਾ ਜਿਹੜਾ ਮੁੱਖ ਮੰਤਰੀ ਵਾਲਾ ਅਹੁਦਾ ਇਹ ਤੋਂ ਇਸ ਤੋਂ ਸਾਨੂੰ ਨਾ ਲਾ ਦੇ ਕਿਉਂਕਿ ਸਾਫ਼ ਨਜ਼ਰ ਆ ਰਿਹਾ ਪੰਜਾਬ ਉਹਦੇ ਹੰਗਾਰੇ ਦੇ ਵਿੱਚ ਆ ਪੰਜਾਬ ਬਹੁਤ ਵੱਡਾ ਹੰਗਾਰਾ ਭਰ ਰਿਹਾ ਪਾਈ ਅਮਰਪਾਲ ਸਿੰਘ ਦੇ ਹੱਕ ਦੇ ਵਿੱਚ ਐਸ ਕਰਕੇ ਸਰਕਾਰ ਉਸ ਤੋਂ ਡਰਦੀ ਆ ਤੇ ਅਮਰਪਾਲ ਸਿੰਘ ਨੂੰ ਡਿਬਰੂਗੜੀ ਦੀ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣ ਦੇਣਾ ਇਹਨਾਂ ਨੇ ਕਹਣਾ ਪਰ ਅਮਰਪਾਲ ਸਿੰਘ ਬਹੁਤ ਜਲ ਦੁਬਾਰਾ ਆਊਗਾ ਇਹ ਵੀ ਦਾਵਾ ਕਿਉਂਕਿ ਅੰਦਰ ਖਾਤੇ ਇਹਨਾਂ ਨੂੰ ਸਰਕਾਰਾਂ ਨੂੰ ਵੀ ਲੱਗਦਾ ਹੋਣਾ ਚਾਹੇ ਵਿਰੋਧੀ ਤਿਰਾਸ ਉਹਦੇ ਦਾ ਸਾਰੇ ਹੀ ਮੰਗਰ ਪਏ ਹੋਏ ਆ ਅਮਰਪਾਲ ਸਿੰਘ ਦੇ ਸਾਰੀਆਂ ਪਾਰਟੀਆਂ ਪਿੱਛੇ ਪਈਆਂ ਨੇ ਇਹਨਾਂ ਨੂੰ ਲੱਗਦਾ ਵੀ ਉਹ ਬਾਹਰ ਨਹੀਂ ਆਉਂਦਾ ਪਰ ਅੰਦਰ ਖਾਤੇ ਜੋ ਜੋ ਮਤਲਬ ਗਤੀਵਿਧੀ ਚੱਲ ਰਹੀ ਆ ਸਿੰਘ ਸੂਰਮਿਆਂ ਦੀ ਸਿੱਖ ਨੌਜਵਾਨਾਂ ਦੀ ਜਥੇਬੰਦੀਆਂ ਦੀ ਉਹਦੀ ਪਾਰਟੀ ਦੀ ਅਕਾਲੀ ਦਲ ਵਾਰਿਸ ਪੰਜਾਬ ਦੀ ਜਿਹੜੀ ਪਾਰਟੀ ਬਣੀ ਆ ਉਹਨਾਂ ਬੰਨੀਆਂ ਇੱਕ ਬਹੁਤ ਹੀ ਤੇਜ਼ ਮੁਹਿੰਮ ਚਲਾਈ ਜਾ ਰਹੀ ਆ ਬਾਹਰ ਕਰਵਾਉਣ ਦੀ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਇਸ ਵੀਡੀਓ ਦੇ ਹੱਕ ਵਿੱਚ ਆ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਮਜੀਠੀਆ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 10 ਤੋਂ 15 ਜੜੀਆਂ ਅੰਬਾਤ ਹੋਈਆਂ ਨੇ ਉਸ ਨੂੰ ਲੈ ਕੇ ਮਜੀਠੀਆ ਪਰਿਵਾਰ ਜਿਹੜਾ ਹੈਗਾ ਵਾ ਉਹ ਵਾਦਾਂ ਦੇ ਵਿੱਚ ਗਿਰ ਗਿਆ ਹੈ ਕਿਉਂਕਿ ਵਿਕਰਮ ਮਜੀਠੀਆ ਐਸ.ਐਮ. ਭਗਵੰਤ ਮਾਨ ਦੇ ਉੱਤੇ ਵੀ ਬਹੁਤ ਜ਼ਿਆਦਾ ਤੰਦੀਆ ਗੱਲਾਂ ਕਰਦਾ ਸੀਗਾ ਕਿ ਇਹ ਸ਼ਰਾਬ ਪੀਂਦਾ ਹੈਗਾ ਵਾ ਇਹ ਇਹਨਾਂ ਨੂੰ ਸਪੋਰਟ ਕਰਦਾ ਜਿਹੜਾ ਨਸ਼ਕਰ ਦੇ ਅੱਡੇ ਨਸ਼ੇ ਦੇ ਅੱਡੇ ਜਿਹੜੇ ਚਲਾ ਰਹੇ ਹੈਗੇ ਉਹਨਾਂ ਨੂੰ ਸਪੋਰਟ ਕਰਦਾ ਹੈਗਾ ਵਾ ਮੁਕੰਮਲ ਇਹਦੀ ਸਪੋਰਟ ਹੈਗੀ ਆ ਹੋਰ ਵੀ ਬਹੁਤ ਸਾਰੀਆਂ ਇਸ ਤੋਂ ਰਿਲੇਟਿਡ ਟਿੱਪਣੀਆਂ ਜੜੀਆਂ ਮੈਂ ਉਹ ਕੀਤੀਆਂ ਜਾਂਦੀਆਂ ਸੀਗੀਆਂ ਲੇਕਿਨ ਹੁਣ ਜਿਸ ਤਰ੍ਹਾਂ ਤੁਸੀਂ ਦੇਖਣ ਦੇ ਹੋਇਆ ਕਿ ਪਿਛਲੇ ਦੋ ਦਿਨਾਂ ਤੋਂ ਜੜੀ ਬਹੁਤ ਜ਼ਿਆਦਾ ਖਬਰ ਹਾਈਲਾਈਟ ਹੋ ਰਹੀ ਹੈ ਉਹ ਇਹੀ ਹੈ ਕਿ ਜਿਹਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 10 ਤੋਂ 15 ਅੰਬਾਦ ਹੋ ਗਈਆਂ ਹੈਗੀਆਂ ਹੈ ਔਰ ਉਹਦਾ ਜਿਹੜਾ ਵੈ ਇਲਜ਼ਾਮ ਵੀ ਜਿਹੜਾ ਮਜੀਠੀਆ ਪਰਿਵਾਰ ਹੈ ਉਹ ਭਗਵੰਤ ਮਾਨ ਤੇ ਲਾ ਰਿਹਾ ਹੈਗਾ ਵੈ ਉਸ ਚੀਜ਼ ਨੂੰ ਹਈ ਵੀ ਉਹ ਐਕਸੈਪਟ ਨਹੀਂ ਕਰੰਦੇ ਹੈਗੇ ਭਗਵੰਤ ਮਾਨ ਦੀ ਵੀ ਤੁਸੀਂ ਆਡੀਓ ਸੁਣੀ ਬਾਕੀ ਵੀਰੋ ਤੁਹਾਡਾ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਹੈਗਾ ਵੈ ਕਮੈਂਟ ਕਰਕੇ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼